ਇਲਾਕੇ ਦੀ ਮੰਗ ਨੂੰ ਮੁੱਖ ਰੱਖਦੇ ਹੋਏ ਡਾਇਲਸਿਸ ਮਰੀਜ਼ਾਂ ਦੇ ਇਲਾਜ ਕਰਾਉਣ ਲਈ ਪਿਛਲੇ ਲੰਮੇ ਸਮੇਂ ਤੋਂ ਸਰਕਾਰ ਵੱਲੋਂ ਲਗਾਏ ਗਏ ਡਾਇਲਸਿਸ ਮਸ਼ੀਨਾਂ ਦਾ ਸਟਾਫ ਨਾ ਹੋਣ ਕਾਰਨ ਅੱਜ ਤੱਕ ਚਿੱਟਾ ਹਾਥੀ ਸਾਬਤ ਹੋ ਰਹੀਆਂ ਨੇ। ਸਿਵਲ ਹਸਪਤਾਲ ਦੀ ਗੜ੍ਹਸ਼ੰਕਰ ਦੇ ਵਿੱਚ ਡਾਇਲਸਿਸ ਮਸ਼ੀਨਾਂ ਦੀ ਸਹੂਲਤਾਂ ਦੇਣ ਦੇ ਮਕਸਦ ਦੇ ਨਾਲ ਸੱਤ ਜੁਲਾਈ ਦੋ ਹਜ਼ਾਰ ਇੱਕੀ ਨੂੰ ਸ਼੍ਰੀ ਅਨੰਦਪੁਰ ਸਾਹਿਬ ਤੋਂ ਸੰਸਦ ਮਨੀਸ਼ ਤਿਵਾੜੀ ਵੱਲੋਂ ਆਪਣੇ ਹੱਥੀਂ ਐਮਪੀ ਫੰਡ ਦੇ ਵਿੱਚੋਂ ਦਸ ਲੱਖ ਰੁਪਏ ਦੀ ਲਾਗਤ ਦੇ ਨਾਲ ਲਵ ਕੁਮਾਰ ਗੋਲਡੀ ਸਾਬਕਾ ਵਿਧਾਇਕ ਦੇ ਯਤਨਾਂ ਸਦਕਾ ਇਹ ਡਾਇਲਸਿਸ ਮਸ਼ੀਨ ਸਥਾਪਿਤ ਕੀਤੀ ਗਈ ਸੀ। ਪਰ ਡਾਇਲਸਿਸ ਮਸ਼ੀਨ ਸਥਾਪਿਤ ਹੋਣ ਤੋਂ ਉਪਰੰਤ ਅੱਜ ਤੱਕ ਇਸ ਡਾਇਲਸਿਸ ਮਸ਼ੀਨ ਲਈ ਸਰਕਾਰ ਵੱਲੋਂ ਸਟਾਫ ਮੁਹੱਈਆ ਨਹੀਂ ਕਰਵਾਇਆ ਗਿਆ। ਭਾਵ ਸਿਵਲ ਹਸਪਤਾਲ ਦੇ ਵਿੱਚ ਮੌਜੂਦ ਸੀਨੀਅਰ ਮੈਡੀਕਲ ਅਫਸਰ ਵੱਲੋਂ ਸਮੇਂ-ਸਮੇਂ ਤੇ ਪੰਜਾਬ ਸਰਕਾਰ ਨੂੰ ਸਟਾਫ ਦੀ ਮੰਗ ਲਈ ਮੰਗ ਪੱਤਰ ਲਿਖਿਆ ਗਿਆ, ਪਰੰਤੂ ਕੋਈ ਅਸਰ ਨਹੀਂ ਹੋਇਆ। ਇਸ ਡਾਇਲਿਸਿਸ ਮਸ਼ੀਨ ਨੂੰ ਸਥਾਪਿਤ ਕੀਤੇ ਲਗਭਗ ਅੱਜ ਸਾਢੇ ਤਿੰਨ ਸਾਲ ਦਾ ਸਮਾਂ ਹੋਣ ਵਾਲਾ ਹੈ, ਪਰੰਤੂ ਅੱਜ ਤੱਕ ਸਟਾਫ ਦੀ ਭਰਤੀ ਨਾ ਹੋਣ ਕਾਰਨ ਡਾਇਲਿਸਿਸ ਦੇ ਮਰੀਜ਼ ਦੂਰ ਮਹਿੰਗੇ ਖਰਚੇ ਤੇ ਇਲਾਜ ਕਰਾਉਣ ਲਈ ਮਜਬੂਰ ਹੋਏ ਨੇ। ਹੋਰ ਕੀ ਕੁਝ ਕਿਹਾ, ਆਓ ਉਹਨਾਂ ਦੀ ਜ਼ਬਾਨੀ ਸੁਣ ਲੈਂਦੇ ਹਾਂ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਬਿੱਟੂ ਚੌਹਾਨ ਦੀ ਰਿਪੋਰਟ, ਗੜ੍ਹਸ਼ੰਕਰ।
ਮੈਂ ਲਖਵਿੰਦਰ ਕੁਮਾਰ ਰਾਮਪੁਰ ਬੇੜੋਂ ਤੋਂ। ਜਦੋਂ ਵੀ ਇੱਥੇ ਆਉਂਦੇ ਹਾਂ, ਪਿਛਲੀ ਸਰਕਾਰਾਂ ਨੇ ਇੱਥੇ ਇੱਕ ਡਾਇਲਿਸਿਸ ਮਸ਼ੀਨ ਦੇ ਦਿੱਤੀ, ਜਿਹੜੀ ਕਿ ਚਿੱਟਾ ਹਾਥੀ ਬਣ ਕੇ ਰਹਿ ਗਈ, ਕਿਉਂਕਿ ਨਾ ਤਾਂ ਇਹਨਾਂ ਸਰਕਾਰਾਂ ਤੋਂ ਉੱਥੇ ਦਾ ਸਟਾਫ ਪੂਰਾ ਹੋਇਆ, ਨਾ ਹੀ ਡਾਕਟਰ ਦੇ ਹੋਏ, ਕਿਉਂਕਿ ਉਹ ਜਿਹੜੀ ਮਸ਼ੀਨ ਹੈ ਲੱਖਾਂ ਰੁਪਏ ਦੀ ਮਸ਼ੀਨ ਹੈ ਔਰ ਉਹ ਮਸ਼ੀਨ ਨੂੰ ਕੋਈ ਜਦੋਂ ਚਲਾਉਣ ਵਾਲਾ ਹੀ ਹੈ ਨਹੀਂ। ਅਤੇ ਜਦੋਂ ਸਾਡੇ ਇੱਥੇ ਮਰੀਜ਼ ਆਉਂਦੇ ਆ ਡਾਇਲਸਿਸ ਲਈ, ਉਹ ਬਾਹਰ ਜਾਂਦੇ ਆ, ਉੱਥੇ ਉਹਨਾਂ ਨੂੰ ਨਾ ਉਹਨਾਂ ਕੋਲ ਇੰਨੇ ਪੈਸੇ ਹੁੰਦੇ ਆ ਅਤੇ ਨਾ ਹੀ ਉਹਨਾਂ ਕੋਲ ਇੰਨਾ ਟਾਈਮ ਹੁੰਦਾ ਜੋ ਕਿ ਉੱਥੇ ਜਾ ਕੇ ਕਰਾ ਸਕਣ, ਕਿਉਂਕਿ ਜਿਹੜੇ ਡਾਇਲਸਿਸ ਆ ਉਹ ਕਈ ਵਾਰੀ ਮਰੀਜ਼ ਮਰ ਵੀ ਜਾਂਦੇ ਉਹਦੇ ਉਹਦੇ ਨਾ ਹੋਣ ਕਾਰਨ। ਅਤੇ ਮਰੀਜ਼ ਕਦੀ ਨਵਾਂ ਸ਼ਹਿਰ ਜਾਂਦੇ ਆ, ਕਦੀ ਜਲੰਧਰ ਜਾਂਦੇ, ਕਦੀ ਹੁਸ਼ਿਆਰਪੁਰ ਜਾਂ ਚੰਡੀਗੜ੍ਹ ਤੱਕ ਜਾਂਦੇ ਆ। ਅਤੇ ਅਸੀਂ ਪੁਰਜ਼ੋਰ ਅਪੀਲ ਕਰਦੇ ਹਾਂ ਕਿ ਜਿਹੜਾ ਇੱਥੇ ਸਿਵਲ ਹਸਪੀਟਲ ਗੜ੍ਹਸ਼ੰਕਰ ਹੈ, ਜਿਹਦਾ ਏਰੀਆ ਬਹੁਤ ਵੱਡਾ ਪੈਂਦਾ ਆ, ਇੱਥੇ ਡਾਕਟਰ ਮੁਹੱਈਆ ਕਰਾਏ ਜਾਣ ਅਤੇ ਸਟਾਫ ਮੁਹੱਈਆ ਕਰਾਉਣ, ਤਾਂ ਕਿ ਜਿਹੜੇ ਮਰੀਜ਼ ਹੈ ਉਹ ਧੱਕੇ ਨਾ ਖਾਣ। ਧੰਨਵਾਦ ਜੀ।
ਮੈਂ ਦਰਸ਼ਨ ਸਿੰਘ ਮੱਟੂ, ਕਨਵੀਨਰ ਕੰਢੀ ਸੰਘਰਸ਼ ਕਮੇਟੀ। ਜਿਹੜਾ ਗੜ੍ਹਸ਼ੰਕਰ ਦਾ ਵੱਡਾ ਹਸਪਤਾਲ ਸਬ ਡਿਵੀਜ਼ਨ ਦਾ ਸਿਵਲ ਹਸਪਤਾਲ ਗੜ੍ਹਸ਼ੰਕਰ ਆ, ਇਹ ਕੰਢੀ ਏਰੀਏ 'ਚ ਬਹੁਤ ਹੀ ਗਰੀਬ ਗੁਰਬੇ ਲੋਕ ਇੱਥੇ ਰਹਿੰਦੇ ਨੇ। ਉਹਨਾਂ ਨੂੰ ਡਾਇਲਸਿਸ ਲਈ ਨਵੇਂ ਸ਼ਹਿਰ ਜਾਂ ਵੱਖ-ਵੱਖ ਜਾਣਾ ਪੈਂਦਾ। ਉਹਨਾਂ ਦੇ ਪੈਸੇ ਵੀ ਬਹੁਤ ਘੱਟ ਹੁੰਦੇ ਆ ਕੋਲ ਤੇ ਸਮਾਂ ਵੀ ਬਰਬਾਦੀ ਦਾ ਆ। ਅਸੀਂ ਡਾਇਲਸਿਸ ਦੀ ਮੰਗ ਕੀਤੀ ਸੀ ਸੈਂਟਰ ਦੀ, ਇਹਦੀ ਮਸ਼ੀਨ ਆ ਚੁੱਕੀ ਆ ਜਿਹੜੀ ਲੱਖਾਂ ਰੁਪਏ ਦੀ ਆ, ਪਰ ਸਟਾਫ ਜਿਹੜਾ ਉਹ ਨਹੀਂ ਆਇਆ, ਨਾ ਡਾਕਟਰ ਆਇਆ, ਨਾ ਸਟਾਫ ਆਇਆ, ਨਾ ਉਹ ਆਪਰੇਟ ਹੁੰਦੀ ਆ। ਹੌਲੀ ਹੌਲੀ ਮਸ਼ੀਨ ਕਰੋੜ ਦੀ ਵੀ ਹੋਵੇ, ਜੇ ਪਈ ਰਹੂਗੀ ਤੇ ਉਹ ਬੰਦ ਹੋ ਕੇ ਖਰਾਬ ਹੋ ਜਾਂਦੀ ਆ। ਅਸੀਂ ਮੰਗ ਕਰਦੇ ਹਾਂ ਗੜ੍ਹਸ਼ੰਕਰ ਏਰੀਏ ਦੇ ਇਨਸਾਫ ਪਸੰਦ ਲੋਕ ਵੀ ਤੁਰੰਤ ਡਾਇਲਸਿਸ ਮਸ਼ੀਨ ਚਾਲੂ ਕੀਤੀ ਜਾਵੇ, ਇਹਦਾ ਪੂਰਾ ਸਟਾਫ ਕੀਤਾ ਜਾਵੇ ਤਾਂ ਕਿ ਲੋਕਾਂ ਨੂੰ ਜ਼ਿੰਦਗੀ ਬਖਸ਼ੀ ਜਾ ਸਕੇ, ਤੇ ਨਹੀਂ ਤਾਂ ਅਸੀਂ ਇਹਦੇ ਲਈ ਸੰਘਰਸ਼ ਕਰਾਂਗੇ। ਧੰਨਵਾਦ ਜੀ।
ਇਹ ਜੋ ਡਾਇਲਸਿਸ ਮਸ਼ੀਨ ਹੈ, ਸਾਡੇ ਕੋਲ ਕਾਫੀ ਦੇਰ ਤੋਂ ਪਈ ਹੈ, ਪਰ ਇਹਦੇ ਵਿੱਚ ਕਿਉਂਕਿ ਇੱਕ ਟੀਮ ਵਰਕ ਹੈ, ਮੈਡੀਕਲ ਸਪੈਸ਼ਲਿਸਟ ਹੈ ਔਰ ਪੈਥੋਲੋਜਿਸਟ ਜਿਹੜੇ ਹੁੰਦੇ ਨੇ, ਉਹ ਇੱਕ ਪੂਰਾ ਟੀਮ ਅਲੱਗ ਹੁੰਦੀ ਹੈ। ਸਟਾਫ ਦੀ ਘਾਟ ਕਰਕੇ ਜਿਹੜਾ ਇਹ ਨਹੀਂ ਹਜੇ ਚਲਾਇਆ ਜਾ। ਅਸੀਂ ਗੌਰਮੈਂਟ ਨੂੰ, ਸਰਕਾਰ ਨੂੰ ਮੰਗ ਕੀਤੀ ਹੋਈ ਹੈ ਅਤੇ ਜਦੋਂ ਵੀ ਸਟਾਫ ਆ ਜਾਂਦਾ, ਅਸੀਂ ਇਹਨੂੰ ਜਲਦੀ ਤੋਂ ਜਲਦੀ ਚਲਾਉਣ ਦੀ ਕੋਸ਼ਿਸ਼ ਕਰਾਂਗੇ।